ਹੋਰ ਮਾਂ ਜੀ ਸਿਹਤਾਂ ਠੀਕ ਨੇ? ਉਹ ਆ ਜੀ, ਵਾਹ।
ਲਓ ਜੀ, ਅਹ ਕਿਵੇਂ ਦੇਖਦੇ ਹੋ ਇਸ ਜਲੰਧਰ ਦੀ ਅਹ, ਜਿੱਤ ਨੂੰ ਲੈ ਕੇ ਸਰ?
ਹਾਂਜੀ, ਖੜ ਕੇ ਨਾ ਕਰ ਲਈਏ, ਖੜ ਕੇ ਬੈਠ।
ਹਾਂਜੀ।
ਜਲੰਧਰ ਦੀ ਜਿਹੜੀ ਇਹ ਜਿੱਤ ਹੈ, ਇਹ ਇਸ ਗੱਲ ਦਾ ਪ੍ਰਤੀਕ ਹੈ ਕਿ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੀਆਂ ਜੋ ਪਾਲਿਸੀਆਂ ਹਨ, ਉਹਨਾਂ ਤੋਂ ਖੁਸ਼ ਹਨ। ਜੋ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਲਈ ਕੰਮ ਕੀਤੇ ਨੇ, ਉਹਨਾਂ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਔਰ ਇਸ ਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜੋ ਸੋਚ ਹੈ, ਜੋ ਉਹ ਇਸ ਦੇਸ਼ ਦੇ ਅੰਦਰੋਂ ਭ੍ਰਿਸ਼ਟਾਚਾਰੀ ਸਿਸਟਮ ਨੂੰ ਖਤਮ ਕਰਨਾ ਚਾਹੁੰਦੇ ਨੇ, ਉਸ ਸੋਚ ਤੇ ਲੋਕਾਂ ਨੇ ਪਹਿਰਾ ਦਿੱਤਾ ਹੈ। ਔਰ ਡਾਕਟਰ ਸੰਦੀਪ ਪਾਠਕ ਸਾਹਿਬ ਦੀ ਜੋ ਇਲੈਕਸ਼ਨ ਦੇ ਪ੍ਰਤੀ ਉਹਨਾਂ ਦੀ ਸਟ੍ਰੈਟਜੀ ਹੈ, ਜੋ ਉਹਨਾਂ ਦੀ ਮੈਨੇਜਮੈਂਟ ਹੈ, ਉਸ ਮੈਨੇਜਮੈਂਟ ਦੀ ਜਿੱਤ ਹੈ, ਉਸ ਸਟ੍ਰੈਟਜੀ ਦੀ ਜਿੱਤ ਹੈ। ਔਰ ਸਾਡੇ ਜਿਹੜੇ ਮਹਿੰਦਰ ਸਾਡੇ ਉੱਥੇ ਕੈਂਡੀਡੇਟ ਸੀਗੇ ਭਗਤ ਜੀ, ਭਗਤ ਜੀ ਦੀ ਇਮਾਨਦਾਰੀ, ਉਹਨਾਂ ਦੀ ਸਾਫ਼ ਸੁਥਰੀ ਇਮੇਜ, ਉਸ ਦੀ ਜਿੱਤ ਹੈ। ਔਰ ਸਾਡੇ ਪੰਜਾਬ ਦੇ ਸੀ ਐਮ ਸਾਹਿਬ ਸਰਦਾਰ ਭਗਵੰਤ ਮਾਨ ਸਾਹਿਬ, ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਜੀ, ਉਹਨਾਂ ਦਾ ਪੂਰੇ ਪਰਿਵਾਰ ਔਰ ਪੰਜਾਬ ਦੇ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ, ਜਿਨ੍ਹਾਂ ਦੀ ਉੱਥੇ ਡਿਊਟੀ ਸੀ, ਉਹਨਾਂ ਦੀ ਅਣਥੱਕ ਮਿਹਨਤ ਦੀ ਜਿੱਤ ਹੈ। ਤੇ ਸਾਰਿਆਂ ਨੇ ਰਲ ਮਿਲ ਕੇ ਵੱਡੇ ਪੱਧਰ ਤੇ ਜਲੰਧਰ ਵੈਸਟ ਦੇ ਵਿੱਚ ਲੋਕਾਂ ਤੱਕ ਪਹੁੰਚ ਕੀਤੀ ਔਰ ਲੋਕਾਂ ਨੂੰ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ, ਸਰਕਾਰ ਦੀ ਕਾਰਗੁਜ਼ਾਰੀ ਬਾਰੇ, ਸਰਕਾਰ ਦੇ ਕੰਮਾਂ ਬਾਰੇ ਦੱਸਿਆ। ਔਰ ਲੋਕ ਜਿਹੜੇ ਛੇ ਸੌ ਯੂਨਿਟ ਬਿਜਲੀ ਦੇ ਮੁਫਤ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ, ਉਸ ਤੋਂ ਬੜੇ ਖੁਸ਼ ਸੀ। ਨੱਬੇ ਪਰਸੈਂਟ ਤੋਂ ਵੱਧ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਔਰ ਲੋਕਾਂ ਨੇ ਗੱਜ ਵੱਜ ਕੇ ਜਿਹੜੀਆਂ ਹਨ ਉਹ ਆਪਣੀਆਂ ਵੋਟਾਂ ਸਰਕਾਰ ਦੇ ਕੰਮਾਂ ਨੂੰ ਪਾਈਆਂ ਨੇ। ਮੈਂ ਸਮਝਦਾ ਹਾਂ ਕਿ ਇਹ ਪੂਰੇ ਪੰਜਾਬ ਦੇ ਅੰਦਰ ਸੰਕੇਤ ਗਿਆ ਹੈ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਸੀ, ਉਹ ਚੋਣਾਂ ਸੈਂਟਰ ਦੇ ਦੀਆਂ ਚੋਣਾਂ ਸੀ ਔਰ ਉਹਦੇ ਵਿੱਚ ਮੁੱਦੇ ਵੱਖਰੇ ਸੀ। ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਦੋ ਸਾਲਾਂ ਵਿੱਚ ਕਰਕੇ ਦਿਖਾਇਆ ਹੈ, ਉਹ ਪਿਛਲੀਆਂ ਕਿਸੇ ਵੀ ਸਰਕਾਰਾਂ ਨੇ ਨਹੀਂ ਕੀਤਾ। ਇਸ ਕਰਕੇ ਲੋਕ ਜਿਹੜੇ ਨੇ ਉਹ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਨਾਲ ਡਟ ਕੇ ਖੜੇ ਨੇ ਔਰ ਉਹਨਾਂ ਨੇ ਇਹ ਸੰਦੇਸ਼ ਦਿੱਤਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਅਸੀਂ ਪੰਜਾਬ ਭਰ ਦੇ ਅੰਦਰ ਆਮ ਆਦਮੀ ਪਾਰਟੀ ਨਾਲ ਡਟ ਕੇ ਖੜੇ ਹਾਂ।
ਦੋ ਹਜ਼ਾਰ ਸਤਾਈ ਦਾ ਵੀ ਕਹਿ ਸਕਦੇ ਹਾਂ ਕਿ ਹੁਣ ਪਤਾ ਲੱਗ ਹੀ ਗਿਆ ਜੀ।
ਬਿਲਕੁਲ ਬਿਲਕੁਲ, ਦੋ ਹਜ਼ਾਰ ਸਤਾਈ ਦਾ ਵੀ ਇਹ ਇੱਕ ਭਰਪੂਰ ਪੈਗਾਮ ਹੈ, ਸੰਦੇਸ਼ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ, ਉਹ ਵੀ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿੱਤੇਗੀ।
ਹਾਂਜੀ ਪ੍ਰਧਾਨ ਜੀ, ਅੱਜ ਖੁਸ਼ੀ ਦਾ ਮਾਹੌਲ ਹੈ ਇੱਥੇ ਐਮ ਐਲ ਏ ਦਫ਼ਤਰ ਦੇ ਵਿੱਚ।
ਅੱਜ ਜਲੰਧਰ ਜ਼ਿਮਨੀ ਚੋਣ ਦਾ ਮੋਰਚਾ ਜਿਹੜਾ ਆਮ ਆਦਮੀ ਪਾਰਟੀ ਨੇ ਫਤਿਹ ਕੀਤਾ ਹੈ, ਇਸ ਵਾਸਤੇ ਮੈਂ ਜਲੰਧਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਲੀਡ ਦਵਾ ਕੇ ਜਿਤਾਇਆ। ਔਰ ਜਿਹੜੇ ਉੱਥੇ ਸਾਡੇ ਸੰਗਠਨ ਮੰਤਰੀ ਸੰਦੀਪ ਪਾਠਕ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਐਮ ਐਲ ਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਮਾਲੇਰਕੋਟਲਾ ਔਰ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਐਮ ਐਲ ਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਜਾ ਕੇ ਉੱਥੇ ਮਿਹਨਤ ਕੀਤੀ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਹਾਂ। ਔਰ ਵਿਰੋਧੀ ਪਾਰਟੀਆਂ ਦਾ ਜਲੰਧਰ ਵਾਸੀਆਂ ਨੇ ਮੂੰਹ ਬੰਦ ਕਰ ਦਿੱਤਾ, ਜਿਹੜੇ ਕਹਿੰਦੇ ਤੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਆਧਾਰ ਖਤਮ ਹੋ ਗਿਆ। ਮੈਂ ਇਸ ਫਤਵੇ ਤੋਂ ਇਹ ਕਹਿ ਸਕਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹ ਸੌ ਸੀਟ ਤੋਂ ਉੱਪਰ ਅਸੀਂ ਆਮ ਆਦਮੀ ਪਾਰਟੀ ਸੌ ਸੀਟ ਤੋਂ ਉੱਪਰ ਆਪਣੇ ਜਿਹੜੀ ਹੈਗੀ ਸੀਟਾਂ ਲੈ ਕੇ ਸਰਕਾਰ ਬਣਾਊ।
ਹਾਂਜੀ ਸੁਲੇਮਾਨ ਜੋੜਾ ਜੀ, ਅੱਜ ਖੁਸ਼ੀ ਦਾ ਮਾਹੌਲ ਹੈ ਐਮ ਐਲ ਏ ਦਫ਼ਤਰ ਦੇ ਵਿੱਚ। ਕੀ
ਅੱਜ ਦੀ ਜਿਹੜੀ ਜਲੰਧਰ ਜਿੱਤ ਹੋਈ ਹੈ ਐਮ ਐਲ ਏ ਦੀ, ਆਮ ਆਦਮੀ ਪਾਰਟੀ ਦੀ ਜਿੱਤ ਆਮ ਲੋਕਾਂ ਦੀ ਜਿੱਤ ਹੋਈ ਹੈ, ਪੰਜਾਬ ਦੇ ਆਮ ਲੋਕਾਂ ਦੀ ਜਿੱਤ। ਜੋ ਕਹਿੰਦੇ ਤੇ ਯਾਨੀ ਕਿ ਵੀ ਆਮ ਆਦਮੀ ਪਾਰਟੀ ਕਮਜ਼ੋਰ ਹੋ ਗਈ, ਨਹੀਂ, ਆਮ ਆਦਮੀ ਪਾਰਟੀ ਉੱਥੋਂ ਜਿੱਤ ਕੇ ਆਈ ਹੈ ਜਿੱਥੇ ਬੀਜੇਪੀ ਵਾਲੇ ਕਹਿੰਦੇ ਤੇ ਕਾਂਗਰਸੀ ਕਹਿੰਦੇ ਤੇ ਵੀ ਅਸੀਂ ਹਾਰ ਹੀ ਨਹੀਂ ਸਕਦੇ, ਅਸੀਂ ਉਹ ਜਿੱਤਾਂਗੇ। ਉੱਥੇ ਸਭ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਆਮ ਆਦਮੀ ਪਾਰਟੀ ਦੇ ਆਮ ਲੋਕਾਂ ਨੇ, ਪੰਜਾਬ ਦਿਆਂ ਨੇ ਇਹ ਦੱਸ ਦਿੱਤਾ ਵੀ ਕੀ ਕੀ ਸਹੂਲਤਾਂ ਪੰਜਾਬ ਸਰਕਾਰ ਆਮ ਲੋਕਾਂ ਨੂੰ ਦੇ ਰਹੀ ਹੈ। ਆਮ ਲੋਕ ਖੁਸ਼ ਨੇ। ਐਮ ਐਲ ਏ ਸਾਹਿਬ ਸਾਡੇ ਮਲੇਰਕੋਟਲੇ ਦੇ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਨੇ, ਉਹਦੀ ਟੀਮ ਨੇ ਪੂਰੀ ਮਿਹਨਤ ਕੀਤੀ, ਉਹਦਾ ਰੰਗ ਲਿਆਂਦਾ। ਬਹੁਤ ਬੜੀ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ। ਅਸੀਂ ਆਮ ਆਦਮੀ ਪਾਰਟੀ ਨੂੰ, ਮਲੇਰਕੋਟਲੇ ਦੇ ਐਮ ਐਲ ਏ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਨੂੰ ਔਰ ਯਾਨੀ ਕਿ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਇਹ ਉਮੀਦ ਕਰਦੇ ਹਾਂ ਵੀ ਮਲੇਰਕੋਟਲੇ ਲਈ ਵੀ ਸਰਕਾਰ ਦੀ ਤਰਫ ਤੋਂ, ਪੰਜਾਬ ਸਰਕਾਰ ਦੀ ਤਰਫ ਤੋਂ ਬਹੁਤ ਬੜੀ ਖੁਸ਼ਖਬਰੀ ਦੇਣਗੇ। ਮਲੇਰਕੋਟਲੇ ਦੇ ਘੱਟ ਗਿਣਤੀ ਲੋਕਾਂ ਨੂੰ, ਪੰਜਾਬ ਦੇ ਘੱਟ ਗਿਣਤੀ ਲੋਕਾਂ ਨੂੰ, ਮੁਸਲਮਾਨਾਂ ਨੂੰ ਵੀ ਸਰਕਾਰ ਦੇ ਵਿੱਚ ਨੁਮਾਇੰਦਗੀ ਮਿਲੂਗੀ, ਸਾਨੂੰ ਪੂਰੀ ਉਮੀਦ ਹੈ।
ਹਾਂਜੀ ਪ੍ਰਧਾਨ ਜੀ, ਅੱਜ ਚੋਣ ਹੋਈ ਹੈ ਜਿਹੜੀ, ਉਹਦੇ ਵਿੱਚ ਆਮ ਪਾਰਟੀ ਦੇ ਉਮੀਦਵਾਰ ਨੇ ਜਿੱਤ ਪਾ- ਪ੍ਰਾਪਤ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ?
ਆਜਾ ਭਾਈ ਸੋਹਣਿਆ ਆਜਾ।
ਜਲੰਧਰ ਦੱਖਣੀ ਤੋਂ ਜੀ ਅੱਜ ਆਮ ਆਦਮੀ ਪਾਰਟੀ ਨੇ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ ਤੇ ਪੰਜਾਬ ਵਿੱਚ ਖਾਸ ਤੌਰ ਤੇ ਮਲੇਰਕੋਟਲੇ ਵਿੱਚ ਬਹੁਤ ਜ਼ਿਆਦਾ ਇੱਥੇ ਉਤਸ਼ਾਹ ਹੈ ਤੇ ਬਹੁਤ ਖੁਸ਼ੀ ਦੀ ਲਹਿਰ ਹੈ। ਅੱਜ ਇੱਥੇ ਸਾਰੇ ਵਰਕਰ ਸਾਹਿਬਾਨ ਐਮ ਐਲ ਏ ਮਲੇਰਕੋਟਲਾ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਨੂੰ ਮੁਬਾਰਕਬਾਦ ਦੇਣ ਲਈ ਅਤੇ ਸਰਦਾਰ ਭਗਵੰਤ ਮਾਨ ਜੀ ਚੀਫ ਮਿਨਿਸਟਰ ਆਫ ਪੰਜਾਬ ਨੂੰ ਮੁਬਾਰਕਬਾਦ ਦੇਣ ਵਾਸਤੇ ਇਕੱਠੇ ਹੋਏ ਨੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੇ ਇੱਕ ਵਧੀਆ ਫਤਵਾ ਦਿੱਤਾ ਹੈ ਤੇ ਪੰਜਾਬ ਵਿੱਚ ਇਹ ਗੱਲ ਸਾਬਤ ਹੋ ਗਈ ਹੈ ਕਿ ਜਿਸ ਤਰ੍ਹਾਂ ਪਹਿਲਾਂ ਬਾਨਵੇਂ ਐਮ ਐਲ ਏ ਆਮ ਆਦਮੀ ਪਾਰਟੀ ਦੇ ਜਿੱਤੇ ਤੇ ਉਸੇ ਹੀ ਲਹਿਰ ਨਾਲ ਵੱਡੀ ਗਿਣਤੀ ਨਾਲ ਅੱਜ ਦੱਖਣੀ ਤੋਂ ਅ, ਹਲਕਾ ਦੱਖਣੀ ਜਲੰਧਰ ਤੋਂ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਮਹਿੰਦਰ ਸਿੰਘ ਭਗਤ ਜੀ ਚੁਣੇ ਗਏ ਨੇ ਆਮ ਆਦਮੀ ਪਾਰਟੀ ਦੇ। ਇਸ ਕਰਕੇ ਮਲੇਰਕੋਟਲੇ ਵਿੱਚ ਤੇ ਸਾਰੇ ਪੰਜਾਬ ਵਿੱਚ ਬਹੁਤ ਹੀ ਜ਼ਿਆਦਾ ਲੋਕ ਖੁਸ਼ ਨੇ ਤੇ ਇਨਸ਼ਾਅੱਲਾ ਇਹ ਸਾਰਾ ਕਾਰਨ ਹੈ ਜਿਹੜਾ ਇਹ ਪੰਜਾਬ ਸਰਕਾਰ ਨੇ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਚਾਹੇ ਉਹ ਬਿਜਲੀ ਮੁਫਤ ਹੋਵੇ, ਰਾਸ਼ਨ ਦਾ ਦੇਣ ਦਾ ਹੋਵੇ, ਘਰ ਘਰ ਪਹੁੰਚਾਉਣ ਦਾ ਹੋਵੇ, ਜਾਂ ਹੋਰ ਬਹੁਤ ਸਾਰੇ ਇੱਕ ਫਰਿਸ਼ਤਾ ਸਕੀਮ ਲਾਗੂ ਕੀਤੀ ਹੈ, ਹੋਰ ਬਹੁਤ ਸਾਰੀਆਂ ਸਕੀਮਾਂ ਲਾਗੂ ਕੀਤੀਆਂ ਨੇ, ਲੋਕਾਂ ਨੂੰ ਨੌਕਰੀਆਂ ਦਿੱਤੀਆਂ ਨੇ। ਉਸ ਕਾਰਨ ਅੱਜ ਲੋਕਾਂ ਨੇ ਦੁਬਾਰਾ ਸਰਦਾਰ ਭਗਵੰਤ ਮਾਨ ਜੀ ਨੂੰ ਤੇ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਉਹਦੇ ਹੱਕ ਵਿੱਚ ਫਤਵਾ ਦਿੱਤਾ ਹੈ। ਅਸੀਂ ਵੀ ਲੋਕਾਂ ਦਾ ਬਹੁਤ ਬਹੁਤ ਜਲੰਧਰ।
ਨੇ ਤੂੰ ਕਿਵੇਂ ਨਹੀਂ ਫੋਨ ਕਰ?
ਹਾਂਜੀ ਪ੍ਰਧਾਨ ਜੀ ਅਸ਼ਰਫ ਜੀ, ਅੱਜ ਇੱਥੇ ਖੁਸ਼ੀ ਦਾ ਮਾਹੌਲ ਆ, ਐਮਐਲਏ ਤਾਂ ਦਫ਼ਤਰ ਪਹੁੰਚੇ ਹੋ।
ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਜਲੰਧਰ ਵੈਸਟ ਦੀ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਉੱਥੇ ਦਾ ਕੈਂਡੀਡੇਟ ਸੀ, ਉੱਥੇ ਇੱਕ ਤਰਫਾ ਜਿੱਤ ਹੋਈ ਹੈ। ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਸਾਰੀਆਂ ਵੋਟਾਂ ਲਾ ਕੇ ਉਹਦੇ ਉਹਦੇ ਨਾਲੋਂ ਵੀ ਵੱਧ ਮਾਰਜਨ ਤੇ ਜਿੱਤੇ ਨੇ। ਇਸ ਕਰਕੇ ਮੈਂ ਸਾਰੇ ਅ, ਜਲੰਧਰ ਵਾਸੀਆਂ ਦਾ, ਅ, ਜਲੰਧਰ ਵੈਸਟ ਦੇ ਵਾਸੀਆਂ ਦਾ ਧੰਨਵਾਦ ਕਰਦਾ ਤੇ ਅਮ, ਸਭ ਨੂੰ ਵਧਾਈ ਦਿੰਦਾ।